ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਮਿੱਤਰੋ ਤੂੜੀ ਬਣਾਉਣ ਲੱਗੇ ਆਂਗੇ ਤੇ ਲੇਬਰ ਮਸਾਂ ਹੀ ਮਿਲੀ ਆ ਤੂੜੀ ਵਾਲੀ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਦਾ ਹਨਾ ਖਿੱਚ ਦਾ ਕੰਮ ਚੱਲੀ ਜਾਂਦਾ ਗਾ। ਤੇ ਆਪਾਂ ਖੇਤ ਚੱਲਦੇ ਆਂਗੇ, ਇੱਕ ਵਾਰੀ ਦੇਖਦੇ ਆਂ ਜਾ ਕੇ ਵੀ ਟਰਾਲੀ ਭਰ ਗਈ ਹੋਊ ਜਾਂ ਨਾ, ਤੇ ਲੇਬਰ ਵੀ ਬੈਠੀ ਆ ਫਿਰ। ਤੇ ਚੱਲਦੇ ਆਂਗੇ ਮਿੱਤਰੋ, ਦੇਖਾਂਗੇ ਫਿਰ ਆਪਣਾ ਅੱਜ ਝੋਟਾ ਕਿੰਨੇ ਗੇੜਿਆਂ 'ਚ ਕਿੰਨਾ ਤੇਲ ਖਾਊਗਾ। ਵੀਡੀਓ ਨੂੰ ਲਗਾਤਾਰ ਦੇਖਿਓ ਮਿੱਤਰੋ, ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਵੀ ਕਰ ਲਿਓ ਤੇ ਲਗਾਤਾਰ ਵੀਡੀਓ ਨਾਲ ਜੁੜੇ ਰਹੋ। ਦਿਖਾਉਣੇ ਆ ਤੁਹਾਨੂੰ ਅੱਜ ਫਿਰ ਕੀ ਰੰਗ ਢੰਗ ਹੁੰਦੇ ਹੈਗੇ, ਕਿੰਨਾ ਚੱਲਦਾ ਕੰਮ, ਕਿਵੇਂ ਚੱਲਦਾ ਆਪਣਾ, ਰੱਬ ਦੀ ਕਿਰਪਾ ਨਾਲ ਕੋਈ ਖਿਲਾਰ ਨਾ ਪਵੇ ਹਨਾ। ਇਹ ਆਪਣੀ ਭਰੀ ਖੜੀ ਸੀ ਮਿੱਤਰੋ ਤੇ ਦੂਜੀ ਟਰਾਲੀ ਪਵਾ ਕੇ ਆਪਾਂ ਚਲਾਤਾ ਕਿ ਆਪਣੇ ਵੀਡੀਓ ਬਣਾਉਣ ਦਾ ਇੰਨਾ ਕੁ ਟਾਈਮ ਨਹੀਂ ਲੱਗਿਆ। ਤੇ ਅਗਲੀ ਵਾਰੀ ਤੁਹਾਨੂੰ ਸਾਰੀਆਂ ਦਿਖਾਵਾਂਗੇ ਕਿਵੇਂ ਕੁਝ ਕਰਦੇ ਆਂਗੇ। ਆਪਾਂ ਨੂੰ ਪਹਿਲਾਂ ਦੀ ਗੁੱਲੀ ਜੀ ਵੀ ਬਦਲਣੀ ਪਈ ਹੈਗੀ, ਉਹ ਦੂਸਰੀ ਲੱਗੀ ਹੋਈ ਸੀਗੀ ਆਹ। ਚੱਲਦੇ ਆਂਗੇ ਘਰੇ ਲਾ ਕੇ ਦੁਬਾਰੇ ਮੁੜ ਕੇ ਆਉਣੇ ਆ ਫਿਰ ਛੇਤੀ। ਟਰੈਕਟਰ ਇੱਕ ਤਾਂ ਡੱਕਰ ਕੇ ਵਾਲਾ ਜਾਣਾ ਪੈਂਦਾ ਬਈ, ਉਦੋਂ ਨੂੰ ਯਾਰ ਟਰਾਲੀ ਭਰ ਕੇ ਖੜ ਜਾਂਦੀ ਆ ਹਨਾ। ਮਸ਼ੀਨ ਵਾਲੇ ਵੀ ਬਾਈ ਕਾਹਲੀ ਕਰਦੇ ਹੈਗੇ ਫਿਰ। ਲੈ ਮਿੱਤਰੋ, ਆਪਾਂ ਚੱਲਦੇ ਆਂ ਦੂਜੀ ਟਰਾਲੀ ਲੈਣ, ਇੱਕ ਗੇੜਾ ਆਪਾਂ ਲਾ ਗਏ। ਸਿੱਧੇ ਹੀ ਜਾਣਾ ਪਊਗਾ, ਇੱਧਰ ਤਾਂ ਆਪਣਾ ਰਸਤਾ ਬੰਦ ਹੋ ਗਿਆ, ਪਿੱਛੇ ਤੂੜੀ ਲਾਤੀ ਆਪਾਂ, ਦੂਸਰੀ ਗਲੀ ਜਾਣਾ ਪਊ ਹੁਣ। ਇਸ ਵਾਰੀ ਨਾ ਬਾਈ ਯਾਰ ਤੂੜੀ ਬਣਾਉਣ ਵੇਲੇ ਬਾਹਲੀ ਭੈੜੀ ਹੋਈ ਜਾਂਦੀ ਹੈਗੀ। ਪਹਿਲਾਂ ਤਾਂ ਮਸ਼ੀਨ ਵਾਲਾ ਬਾਈ ਕਹੀ ਗਿਆ ਅੱਜ ਬਣਾਉਣੇ ਆ, ਸਵੇਰੇ ਬਣਾਉਣੇ ਆ, ਚਲੋ ਹਨਾ ਉਹਨਾਂ ਨੂੰ ਵੀ ਦੇਖਣਾ ਪੈਂਦਾ ਗਾ, ਆਪਾਂ ਇਹ ਨਹੀਂ ਕਹਿੰਦੇ, ਪਰ ਨਾ ਦਿੱਕਤ ਪਤਾ ਕੀ ਆਉਂਦੀ ਹੈਗੀ ਵੀ ਆਪਾਂ ਨੂੰ ਲੇਬਰ ਦਾ ਔਖਾ ਹੋ ਜਾਂਦਾ ਗਾ। ਹੁਣ ਆਪਾਂ ਲੇਬਰ ਤੋਂ ਪਵਾਉਣੇ ਆ ਤੂੜੀ, ਫਿਰ ਬੰਦਾ ਲੇਬਰ ਨੂੰ ਵੀ ਨਹੀਂ ਪੱਕਾ ਕਹਿ ਸਕਦਾ ਹਨਾ ਵੀ ਬਈ ਅੱਜ ਆਪਣੀ ਮਸ਼ੀਨ ਲੱਗੂਗੀ, ਤੇ ਉਹ ਹੁਣ ਆਪਣੇ ਸਾਰੇ ਖੜ ਵੀ ਨਹੀਂ ਸਕਦੇ, ਉਹਨਾਂ ਦਾ ਵੀ ਵਿਚਾਰਿਆਂ ਦਾ ਸੀਜ਼ਨ ਹੁੰਦਾ ਗਾ, ਤਾਂ ਕਰਕੇ ਐਂ ਔਖਾ ਜਿਹਾ ਹੋ ਜਾਂਦਾ। ਤੇ ਆਪਾਂ ਨੂੰ ਮਸ਼ੀਨ ਵਾਲੇ ਬਾਈ ਨੇ ਕਿਹਾ ਸੀਗਾ, ਕਹਿੰਦਾ ਮੈਂ ਤੁਹਾਡੇ ਕੱਲ੍ਹ ਨੂੰ ਲਾਉਂਗਾ, ਤੇ ਉਹ ਲੱਗੀ ਨਹੀਂ ਕੱਲ੍ਹ ਨੂੰ, ਫਿਰ ਦੂਸਰੇ ਦਿਨ ਅੱਜ ਲਾਈ ਆ ਮੰਨ ਲਓ। ਤੇ ਫਿਰ ਇਹ ਤੋਂ ਬਾਅਦ ਆਪਾਂ ਹੁਣ ਐ ਨਹੀਂ ਪਤਾ ਸੀ ਆਪਾਂ ਨੂੰ ਵੀ ਲੇਬਰ ਆਪਾਂ ਨੂੰ ਮਿਲੂ ਕਿ ਨਾ, ਤੇ ਕਿਉਂਕਿ ਹੁਣ ਲੇਬਰ ਬਾਈ ਮੌਕੇ ਤੇ ਪੁੱਛੀ ਹੈਗੀ ਜਮਾ, ਤੇ ਨਗਦ ਰੁਪਈਏ ਕੀਤੇ ਲੇਬਰ ਵਾਲਿਆਂ ਨਾਲ। ਤੇ ਚਲੋ ਦੇਖਦੇ ਆਂਗੇ ਜਾ ਕੇ ਕੀ ਬਣਦਾ ਗਾ।
ਬੰਦਿਆ ਬਾਈ ਮਸ਼ੀਨ ਵਾਲੇ, ਇਹਨਾਂ ਨੇ ਸਾਨੂੰ ਲੇਟ ਕਰਾਇਆ ਹੈਗਾ। ਆਪਾਂ ਆ ਹੀ ਗਏ ਬਈ, ਉਦੋਂ ਨੂੰ ਮਸ਼ੀਨ ਹਜੇ ਚੱਲੀ ਜਾਂਦੀ ਹੈਗੀ ਤੇ ਸ਼ਾਇਦ ਤੱਕ ਹੁਣ ਭਰੀ ਹੈ ਟਰਾਲੀ ਆਪਣੇ ਆਇਆਂ ਤੋਂ ਹੀ। ਕਿੱਥੇ ਕੱਢਾਂ ਤਾਰੀ, ਕਿੱਥੇ ਕੱਢਦੇ ਆ? ਚੱਲਦੇ ਆਂਗੇ ਦੂਜੀ ਟਰਾਲੀ ਲੈ ਕੇ, ਹੁਣ ਦੂਜਾ ਗੇੜਾ ਆਪਣਾ ਭਰ ਗਿਆ ਤੇ ਦੇਖਦੇ ਆਂ ਆਪਣੀ ਟਰਾਲੀ ਬਾਈਆਂ ਨੇ ਜਾਂਦਿਆਂ ਨੂੰ ਲੇਬਰ ਵਾਲਿਆਂ ਨੇ ਚੱਕਤੀ ਹੋਊ ਕਿ ਨਾ। ਵੱਟ ਤੋਂ ਭਰਾਵਾ ਟਰਾਲੀ ਟਪਾਉਣੀ ਬਹੁਤ ਔਖੀ ਹੁੰਦੀ ਆ ਹਨਾ, ਝੋਲ ਵਾਲੀ ਮਾਰਦੀ ਹੁੰਦੀ ਹੈਗੀ। ਇੱਕ ਵੱਟਾਂ ਆਪਣੀਆਂ ਥੋੜੀਆਂ ਜਿਹੀਆਂ ਵੱਡੀਆਂ ਨੇ, ਪਹਿਲਾਂ ਕਪੈਣ ਵਾਲੇ ਬਾਈ ਵੀ ਕਹਿੰਦੇ ਸੀ, ਕਹਿੰਦੇ ਵੱਟਾਂ ਹੀ ਵਾਲੀਆਂ ਵੱਡੀਆਂ। ਮੇਰਾ ਨਾ ਮਿੱਤਰ ਜਨਮਦਿਨ ਹਰ ਵਾਰ ਵਿੱਚ ਹੀ ਰਹਿ ਜਾਂਦਾਗਾ ਤੇ ਸਕੀਮ ਹੁੰਦੀ ਆ ਵੀ ਇਸ ਵਾਰੀ ਆਪਾਂ ਤੂੜੀ ਬਣਾਉਣੀ ਆ ਜਿਹੜੀ ਉਹ ਮੇਰੇ ਜਨਮਦਿਨ ਵਾਲੇ ਦਿਨ ਨਹੀਂ ਬਣਾਉਣੀ ਮੈਂ, ਤੇ ਪਰ ਬਈ ਵਿੱਚ ਹੀ ਉਹ ਹੋ ਜਾਂਦਾਗਾ, ਹਰ ਵਾਰੀ ਵਿੱਚ ਹੀ ਬਣਾਉਣੀ ਪੈਂਦੀ ਹੈਗੀ ਉਦੋਂ ਹੀ, ਪਤਾ ਨਹੀਂ ਕਿਉਂ ਉਸ ਦਿਨ ਹੀ ਮਿਲਦੀ ਆ ਮਸ਼ੀਨ। ਤੇ ਐ ਸੀਗਾ ਵੀ ਕੇਕ ਕੂਕ ਕੱਟਾਂਗੇ ਬਈ ਯਾਰ ਤੇ ਜਾਂ ਫਿਲਮ ਦੇਖ ਕੇ ਆਵਾਂਗੇ ਹਨਾ, ਤੇ ਪਰ ਮੈਨੂੰ ਨਹੀਂ ਲੱਗਦਾ ਅੱਜ, ਕਿਉਂਕਿ ਅੱਜ ਆਪਾਂ ਨੂੰ ਮਸ਼ੀਨ ਮਿਲੀ ਆ ਤੇ ਤੂੜੀ ਬਣਾਉਣ ਲੱਗ ਗਏ ਆਪਾਂ। ਬਾਕੀ ਆਪਣੀ ਵੀਡੀਓ ਨੂੰ ਲਗਾਤਾਰ ਦੇਖਿਓ, ਦੇਖਦੇ ਆਂਗੇ ਜੇ ਟਾਈਮ ਲੱਗਿਆ ਵੀ ਆਪਾਂ ਨੂੰ ਟਾਈਮ ਮਿਲੂ ਕਿ ਨਾ, ਤੁਸੀਂ ਵੀ ਦੇਖਿਓ ਵੀ ਕੇਕ ਕੱਟਣ ਦਾ ਟਾਈਮ ਲੱਗਦਾ ਜਾਂ ਨਹੀਂ। ਚੱਲਦੇ ਆਂ ਆਪਾਂ ਫਿਰ ਘਰੇ ਮਿੱਤਰੋ, ਹਜੇ ਰੋਟੀ ਪਾਣੀ ਵੀ ਖਾਣਾਗਾ ਤੇ ਬਾਈਆਂ ਨੂੰ ਵੀ ਲਿਆ ਕੇ ਦੇਣੀ ਆ ਰੋਟੀ ਮਸ਼ੀਨ ਵਾਲਿਆਂ ਨੂੰ, ਤੇ ਦੂਜੀ ਟਰਾਲੀ ਹੈਗੀ ਆਪਣੀ, ਚੱਲਦੇ ਆਂ ਫਿਰ ਘਰੇ। ਫਿਰ ਆਪਾਂ ਬਈ ਐਂ ਸੋਚ ਲੈਂਦੇ ਆ ਵੀ ਯਾਰ ਕੰਮ ਜ਼ਰੂਰੀ ਆ ਨਾ, ਪਹਿਲਾਂ ਜਨਮਦਿਨ ਅਗਲੇ ਸਾਲ ਸਹੀ, ਜਿੱਥੇ ਇੰਨੇ ਲੰਘ ਗਏ ਉੱਥੇ ਹੋਰ ਸਹੀ, ਪਹਿਲਾਂ ਕੰਮ ਜ਼ਰੂਰੀ ਆ ਬਈ, ਫਸਲ ਸਾਂਭਣੀ ਜ਼ਰੂਰੀ ਆ ਹਨਾ। ਚਲੋ ਯਾਰ ਦੇਖਦੇ ਆ ਫਿਰ ਕੀ ਬਣਦਾ, ਦੇਖਿਓ ਆਪਣੀ ਵੀਡੀਓ ਨੂੰ ਲਗਾਤਾਰ, ਕਰਿਓ ਇੰਜੋਏ ਤੁਸੀਂ ਵੀ। ਬੰਨਤੀ ਇਹ ਆ ਗਈ ਆਪਣੀ ਦੂਜੀ ਟਰਾਲੀ, ਇਹਨੂੰ ਲਾਉਣੇ ਆਪਾਂ। ਆਪਣਾ ਟਰੈਕਟਰ ਲਿਫਟ ਨਹੀਂ ਜ਼ਿਆਦਾ ਹੁੰਦਾ ਜੀ, ਐਤਕੀ ਆਪਾਂ 10,000 ਰੁਪਇਆ ਲਾਇਆ ਪੰਪ ਤੇ, ਪੰਪ ਕਰਾਇਆ ਸਰਸਿਓਂ, ਤੇ ਹੁਣ ਦੇਖ ਲਓ ਰੇਸ਼ ਆਪਾਂ ਕਰੀ ਨਹੀਂ ਬਿਲਕੁਲ ਵੀ, ਤੇ ਐਂ ਚੱਕਦਾਗਾ।
ਜਿਹੜੇ ਆਪਣੇ ਤੂੜੀ ਪਾਉਂਦੇ ਹੈਗੇ ਬੰਦੇ ਹਨਾ ਬਈ, ਉਹ ਮੈਨੂੰ ਪੁੱਛਣ ਲੱਗੇ, ਮੈਨੂੰ ਕਹਿੰਦੇ ਬਈ ਤੂੰ ਹਰੇਕ ਟਰਾਲੀ ਦੀ ਵੀਡੀਓ ਕਾਹਤੋਂ ਬਣਾਉਣਾਗਾ? ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਬਈ ਆਹ ਗੱਲਬਾਤ ਆ ਵੀ ਆਪਣਾ ਚੈਨਲ ਆ Lovi jhanduke ਨਾਮ ਤੇ ਹਨਾ YouTube ਤੇ, ਤੇ ਉਹਦੇ ਤੇ ਆਪਾਂ ਵੀਡੀਓ ਪਾਉਣੇ ਹੈਗੇ ਤੇ ਉਹ ਤੋਂ ਆਪਾਂ ਨੂੰ ਕਮਾਈ ਹੁੰਦੀ ਹੈਗੀ। ਤੇ ਬਾਈ ਕਹਿੰਦੇ ਠੀਕ ਆ। ਤੇ ਬਾਕੀ ਬਾਈ ਆਪਣੇ ਲੇਬਰ ਦਾ ਰੇਟ ਚੱਲਦਾ ਹੈਗਾ ਤੂੜੀ ਦੀ ਟਰਾਲੀ ਦਾ 350 ਪਵਾਈ ਦਾ। ਤੇ ਤੁਹਾਡੇ ਕੀ ਚੱਲਦਾ ਕਮੈਂਟਾਂ 'ਚ ਸਾਰੇ ਅਲੱਗ-ਅਲੱਗ ਪਿੰਡਾਂ ਦੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕੀ ਰੇਟ ਚੱਲਦਾ। ਤੇ ਜੇ ਕਿਸੇ ਦੇ ਤੂੜੀ ਦੀ ਟਰਾਲੀ ਸਿੱਟਣੀ ਹੋਵੇ ਉਹਦਾ ਬਈ ਆਪਾਂ ਨੂੰ ਹਜੇ ਪਤਾ ਨਹੀਂ ਕੀ ਰੇਟ ਚੱਲਦਾ, ਕੋਈ ਖੁੱਲਿਆ ਨਹੀਂ ਹੈਗਾ ਬਾਕੀ। ਤੇ ਬਣਵਾਈ ਦਾ ਰੇਟ ਵੀ ਨਹੀਂ ਹਜੇ ਤੱਕ ਬਈ ਕੁਝ ਪਤਾ ਵੀ ਤੂੜੀ ਦੀ ਬਣਵਾਈ ਕੀ ਚੱਲਦੀ ਹੈ ਨਾ ਮਸ਼ੀਨ ਦੀ। ਇਸ ਵਾਰੀ ਬਈ ਕਿੱਲੇ 'ਚੋਂ ਆਪਣੇ ਤਾਂ ਦੋ ਤਿੰਨ ਟਰਾਲੀਆਂ ਮੰਨ ਲਓ ਭਰੀ ਜਾਂਦੀਆਂ ਨੇ, ਦੋ ਤਾਂ ਹਰ ਵਾਰੀ ਭਰਦੀਆਂ ਹੀ ਭਰਦੀਆਂ ਸੀਗੀਆਂ, ਇਸ ਵਾਰੀ ਤਿੰਨ ਟਰਾਲੀਆਂ ਭਰੀ ਜਾਂਦੀਆਂ ਨੇ। ਕਿਸੇ ਦੇ ਢਾਈ ਜਿਹਦੇ ਲਾਂਗਾ ਘੱਟ ਆ, ਦੋ ਤਾਂ ਉਹਦੇ ਵੀ ਭਰੀ ਜਾਂਦੀਆਂ ਨੇ। ਤੇ ਬਾਕੀ ਕਿਉਂਕਿ ਇਸ ਵਾਰੀ ਮੀਂਹ ਪੈ ਗਿਆ ਸੀ ਨਾ, ਤਾਂ ਕਰਕੇ ਕਣਕਾਂ ਸਲਾਬੀਆਂ ਹੋ ਗਈਆਂ ਸੀ ਤੇ ਤਿੰਨ ਟਰਾਲੀਆਂ ਬਣੀ ਜਾਂਦੀਆਂ ਤੂੜੀ ਦੀਆਂ ਕਿੱਲੇ 'ਚੋਂ। ਤੇ ਕਈ ਪਿੰਡਾਂ 'ਚ ਜ਼ਿਆਦਾ ਮੀਂਹ ਪੈ ਗਿਆ ਹਨਾ, ਗੜੇਮਾਰੀ ਵੀ ਹੋਈ ਆ, ਨੁਕਸਾਨ ਹੋਇਆਗਾ। ਚਲੋ ਹਨਾ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ ਆਪਣਾ, ਪਰ ਹੋਇਆ ਤਾਂ ਮਾੜਾ ਹੀ ਹੈਗਾ, ਫਸਲ ਆ ਕੇ ਖਰਾਬ ਹੋ ਜਾਂਦੀ ਹੈਗੀ। ਆਪਣੇ ਪਿੰਡ ਵੀ ਬਈ ਪੈ ਗਿਆ ਸੀਗਾ ਪਰਾਰ, ਆਪਣੇ ਗੜੇ ਪੈ ਗਏ ਸੀ ਤੇ ਆਪਣੇ ਸਾਰੀਆਂ ਕਣਕਾਂ ਹੀ ਜਮਾ ਖਤਮ ਹੀ ਹੋ ਗਈਆਂ ਸੀ, ਪੰਜ ਚਾਰ ਮਣੀਆਂ ਹੀ ਕਣਕਾਂ ਨਿਕਲੀਆਂ ਸੀਗੀਆਂ। ਰੱਬ ਪਤਾ ਨਹੀਂ ਕਿਉਂ ਬਈ ਕਿਸਾਨਾਂ ਨਾਲ ਪੱਕੀ ਫਸਲ ਤੇ ਜਮਾ ਮੌਕੇ ਤੇ ਆ ਕੇ ਐਂ ਕਰ ਜਾਂਦਾ ਗਾ ਹਨਾ। ਆਪਾਂ ਲੈ ਕੇ ਚੱਲੇ ਆ ਤੀਜੀ ਟਰਾਲੀ। ਆਹ ਟਰਾਲੀ ਦੀ ਆਪਾਂ ਨੂੰ ਨਿਸ਼ਾਨੀ ਹੈ, ਇਹ ਟਰਾਲੀ ਆਪਣੀ ਹੈ ਜੀ, ਆਪਾਂ ਦਿੱਤੀ ਹੋਈ ਇਹਨਾਂ ਨੂੰ ਕਿਰਾਏ ਤੇ ਬਾਈਆਂ ਨੂੰ। ਤੇ ਇਹ ਕਲੀ ਚ ਆਉਂਦੀ ਹੈਗੀ ਤੀਜੀ ਟਰਾਲੀ। ਦੇਖ ਲਓ ਬਈ ਐਂ ਟਰੈਕਟਰ ਜਾਣਾ ਪੈਂਦਾ ਹੈਗਾ, ਟੱਕਰ ਕੇ ਦੇਖੋ ਕਿੰਨਾ ਟੱਕਰਿਆ ਹੋਇਆ ਹੈਗਾ ਨਾ, ਐ ਜਾਣਾ ਪੈਂਦਾ ਫੇਰ ਕਿਤੇ ਉਦੋਂ ਨੂੰ ਪਹੁੰਚਿਆ ਜਾਂਦਾ ਹੈਗਾ। ਦੂਰ ਖੇਤ ਵਾਲਿਆਂ ਨੂੰ ਤਾਂ ਇਹ ਵੀ ਬਾਹਲਾ ਪੰਗਾ ਗਾ, ਆਪਾਂ ਤਾਂ ਹਜੇ ਫੇਰ ਵੀ ਉਹਨਾਂ ਡੱਕਰਦੇ ਨਹੀਂ ਹੈਗੇ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਬਾਈ ਟਰੈਕਟਰ ਤੋਂ ਇੱਕਦਮ ਗੱਡੀ ਤੇ ਕਿੱਧਰ ਚੱਲ ਪਿਆ ਹਨਾ। ਇਹੋ ਜਿਹੇ ਮੌਕੇ ਤੇ ਨਾ ਮੇਰੇ ਇੱਕ ਕਹਾਵਤ ਯਾਦ ਆਉਂਦੀ ਹੈਗੀ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕੱਲੀ ਹੋਵੇ ਨਾ ਬਣਾ ਦੇ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਦਾ ਹਨਾ। ਕੱਲਾ ਯਾਰ ਜਵਾਕ ਨਾ ਹੋਵੇ ਨਾ, ਮੈਂ ਤਾਂ ਕਹਿਣਾ ਮਾਪਿਆਂ ਦੇ ਤੇ ਜਾਂ ਭਰਾਵਾ ਅਸਲ ਮਾਂ ਪਿਓ ਹੋਣ ਵੀ, ਫਿਰ ਵੀ ਅਸਲ ਦੋ ਮੁੰਡੇ ਹੋਣੇ ਚਾਹੀਦੇ ਆ ਨਾ, ਮਾਂ ਪਿਓ ਵੀ ਸਾਰੀ ਉਮਰ ਕਿਹੜਾ ਬੈਠਾ ਰਹਿੰਦਾ ਗਾ। ਤੇ ਹੁਣ ਤੁਹਾਨੂੰ ਪਤਾ ਹੀ ਆ ਹਨਾ, ਆਪਾਂ ਇਕੱਲੇ ਕਹਿ ਰਹੇ ਆ ਯਾਰ, ਮਾਂ ਪਿਓ ਹੈ ਨਹੀਂਗਾ। ਤੇ ਤਾਂ ਕਰਕੇ ਨਾ ਹੁਣ ਭੈਣ ਨੇ ਆਉਣਾ ਸੀਗਾ ਤੇ ਉਹਨਾਂ ਨੂੰ ਵੀ ਕੋਈ ਕੰਮ ਸੀਗਾ ਸ਼ਾਇਦ ਜ਼ਰੂਰੀ, ਤੇ ਤਾਂ ਕਰਕੇ ਉਹਨਾਂ ਨੂੰ ਆਉਣਾ ਪੈ ਗਿਆ। ਤੇ ਨਹੀਂ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਮੈਂ ਕਿਹਾ ਮੈਂ ਅੱਜ ਤੂੜੀ ਬਣਾਈ ਜਾਂਦਾ ਗਾ ਤੇ ਮੇਰਾ ਕੰਮ ਆ, ਮੈਂ ਕਿਹਾ ਵੀ ਮੈਂ ਇੱਥੋਂ ਵਿੱਚ ਦੀ ਕੰਮ ਛੱਡ ਕੇ ਆਇਆ ਨਹੀਂ ਜਾਣਾ, ਪਰ ਫਿਰ ਵੀ ਜਾਣਾ ਪਿਆ ਕਿਉਂਕਿ ਮਜਬੂਰੀ ਆ। ਫਿਰ ਹੁਣ ਕਰੀਏ ਕੀ, ਇਕੱਲਾ ਜਾਣਾ ਗਾ। ਤੇ ਹੁਣ ਹਾਰ ਕੇ ਟਰੈਕਟਰ ਲੈ ਕੇ ਕਿਸੇ ਹੋਰ ਨੂੰ ਭੇਜਿਆ ਗਾ ਤੇ ਹੁਣ ਆਪ ਭੈਣ ਨੂੰ ਲੈ ਕੇ ਆਉਣਾ ਕਿਰਾਂ ਬਈ ਯਾਰ ਸਰਦੂਲੇ ਵਾਲੇ ਤੋਂ ਜਾ ਕੇ ਹਨਾ। ਐ ਮਜਬੂਰੀਆਂ ਹੁੰਦੀਆਂ, ਇਕੱਲੇ ਬੰਦੇ ਨੂੰ ਬਾਹਲਾ ਔਖਾ, ਅਗਲਾ ਕਹਿ ਦਿੰਦਾ ਗਾ ਵੀ ਯਾਰ ਇਹ ਕਿਤੇ ਆਉਂਦਾ ਜਾਂਦਾ ਨਹੀਂ ਹਨਾ। ਆਹ ਚੀਜ਼ਾਂ ਹੁੰਦੀਆਂ ਨੇ ਬਈ ਕੰਮ 'ਚ, ਤੁਸੀਂ ਦੇਖ ਲਓ ਕੰਮ ਛੱਡ ਕੇ ਇਕੱਲੇ ਨੂੰ ਜਾਣਾ ਪੈਂਦਾ ਗਾ। ਚਲੋ ਜਾ ਕੇ ਭੈਣ ਨੂੰ ਲੈ ਕੇ ਆ ਕੇ ਫੇਰ ਆਪਾਂ ਚੱਲਾਂਗੇ ਗੇੜਾ ਲੈਣ।
ਲਓ ਜੀ, ਆਪਾਂ ਆ ਗਏ ਹੁਣ ਤੇ ਹੁਣ ਚੱਲਦੇ ਆਂਗੇ ਗੇੜਾ ਲੈਣ ਖੇਤ। ਤੇ ਛੇਵੀਂ ਟਰਾਲੀ ਆ ਗਈ ਆਪਣੀ। ਇਹ ਛੇਵੀਂ ਟਰਾਲੀ ਲਾ ਕੇ ਹੁਣ ਆਪਾਂ ਸੱਤਵੀਂ ਟਰਾਲੀ ਲੈਣ ਚੱਲੇ ਆਂਗੇ। ਤੇ 2 ਕਿੱਲਿਆਂ 'ਚ ਹੀ 6 ਟਰਾਲੀਆਂ ਭਰੀਆਂ, 1.75 ਕਿੱਲਿਆਂ 'ਚੋਂ। ਟਾਈਮ ਹੋ ਗਏ ਮਿੱਤਰੋ 11:30 ਤੇ ਬਾਈਆਂ ਦੀ ਆਪਾਂ ਰੋਟੀ ਪਹਿਲਾਂ ਫੜਾ ਆਏ ਸੀਗੇ ਤੇ ਆਪਾਂ ਹਜੇ ਹੁਣੀ ਖਾ ਕੇ ਆਏ ਆਂਗੇ, ਕਿਉਂਕਿ ਪਹਿਲਾਂ ਆਪਾਂ ਨੂੰ ਕੰਮ ਹੋ ਗਿਆ ਸੀਗਾ। ਫਿਰ ਬਾਕੀ ਕੰਮ 'ਚ ਬਈ ਰੋਟੀ ਦਾ ਅੱਗਾ ਪਿੱਛਾ ਹੋ ਹੀ ਜਾਂਦਾ ਹੁੰਦਾ ਹਨਾ, ਪਰ ਆਪਾਂ ਮਸ਼ੀਨ ਵਾਲੇ ਬਾਈਆਂ ਨੂੰ ਤਾਂ ਫੜਾ ਆਏ ਸੀ ਪਹਿਲਾਂ, ਤੇ ਆਪਦੀ ਰੋਟੀ ਤਾਂ ਚਲੋ ਲੇਟ ਵੀ ਖਾ ਲੈਂਦੇ, 2 ਮਿੰਟ ਕੁਛ ਨਹੀਂ ਹੁੰਦਾ। ਆਪਣੀ ਇਹ ਆ ਗਈ 10ਵੀਂ ਟਰਾਲੀ। ਹੋ ਸਕਦਾਗਾ ਬਸ ਇੱਕ ਟਰਾਲੀ ਹੋਰ ਬਣੇ। ਆਪਣਾ 11 ਕੁ ਟਰਾਲੀਆਂ ਦਾ ਅੰਦਾਜ਼ਾ ਸੀਗਾ ਵੀ 11 ਕੁ ਟਰਾਲੀਆਂ ਬਣ ਜਾਣਗੀਆਂ 4.75 ਕਿੱਲਿਆਂ ਚੋਂ। ਤੇ ਪਹਿਲਾਂ ਵਾਲੇ 1.75 ਕਿੱਲਿਆਂ ਚੋਂ ਉਰਲਿਆਂ ਚੋਂ ਉਹਦੇ ਚੋਂ ਵੱਧ ਬਣੀਆਂ, ਉਹਦੇ ਚੋਂ 1.75 ਕਿੱਲਿਆਂ ਚੋਂ ਹੀ 6 ਟਰਾਲੀਆਂ ਵਾਂਗੂ ਬਣ ਗਈਆਂ, 5.5 ਵਾਂਗੂ। ਤੇ ਪਰਲੇ 3 ਕਿੱਲਿਆਂ 'ਚ ਪਤਾ ਨਹੀਂ ਤਾਂ ਲਾਂਗਾ ਥੋੜਾ ਜਿਹਾ ਘੱਟ ਸੀਗਾ ਤੇ ਕੁਛ ਕੁ ਬਾਹਨ ਦਾ ਵੀ ਫਰਕ ਹੁੰਦਾ ਨਾ 19 21 ਦਾ। ਇਹ ਕਿੱਲਾ ਵਾਹੀ ਉਸਰੀ ਆ, ਉਹ 2 ਕਿੱਲਾ ਵਾਹੀ ਆ, ਤੇ ਤਾਂ ਕਰਕੇ ਵੀ ਥੋੜਾ ਜਿਹਾ ਫਰਕ ਪੈ ਜਾਂਦਾਗਾ ਚੰਗੀ ਮਾੜੀ ਕਣਕ ਦਾ, ਫਸਲ ਦਾ। ਜਿਹੜੀ ਲੰਮੀ ਉਸਰੀ ਉਹਦੇ 'ਚ ਫਸਲ ਵੀ ਥੋੜੀ ਜਿਹੀ ਮਾੜੀ ਰਹਿੰਦੀ ਆ। ਜੇ ਕਿੱਲਾ ਵਾਹੀ ਉਸਰੀ ਹੋਵੇ ਉਹਨੂੰ ਪਾਣੀ ਵੱਤ ਲੱਗਦਾਗਾ ਤੇ ਲੰਮੀ ਵਾਹੀ ਨੂੰ ਭਰ ਕੇ ਜਾਂਦੇ ਆ ਕਿਆਰੇ, ਤਾਂ ਕਰਕੇ ਫਰਕ ਹੁੰਦਾਗਾ ਫਸਲ ਦਾ। ਤੇ ਤਾਈਓ ਉਹਦੇ 'ਚ ਘੱਟ ਬਣੀ ਆ ਤੂੜੀ ਇਹਦੇ ਨਾਲੋਂ। ਇਹ ਆਈ ਵਾਰੀ ਫਸਲ ਦਾ ਉਹਦੇ 'ਚ ਥੋੜਾ ਜਿਹਾ ਫਰਕ ਰਹਿੰਦਾ ਲੰਮੇ 3 ਕਿੱਲਿਆਂ 'ਚ ਤੇ 2 ਕਿੱਲਿਆਂ 'ਚ ਜ਼ਿਆਦਾ ਨਿਕਲਦੀ ਆ ਉਹਦੇ ਨਾਲੋਂ, ਝਾੜ 'ਚ ਵੀ, ਕਣਕ ਵੀ ਹੋਵੇ ਚਾਹੇ ਝੋਨਾ ਵੀ ਹੋਵੇ। ਤੇ ਬਾਕੀ ਦੇਖਦੇ ਆਂਗੇ ਇਸ ਤੋਂ ਬਾਅਦ। ਮਸ਼ੀਨ ਵਾਲੇ ਨੇ ਕਿਹਾ ਵੀ ਇੱਕ ਟਰਾਲੀ ਹੋਰ ਭਰੂ, 10ਵੀਂ ਟਰਾਲੀ ਆਪਣੀ ਆ ਗਈ ਇਹ। ਤੇ ਉਸ ਤੋਂ ਬਾਅਦ ਦੇਖਦੇ ਆਂਗੇ 11ਵੀਂ ਤੋਂ ਬਾਅਦ ਕੋਈ ਭਰਦੀ ਹੈ ਕਿ ਨਾ। ਹੋ ਸਕਦਾ ਆਪਣੀ ਕਿਸਮਤ ਦੇ ਮਾਰੇ ਹੀ ਇੱਕ ਅੱਧੀ ਟਰਾਲੀ ਘੱਟ ਬਣੀ ਹੋਵੇ, ਕਿਉਂਕਿ ਤੂੜੀ ਦੀ ਇੰਨੀ ਕੋਈ ਜ਼ਿਆਦਾ ਲੋੜ ਵੀ ਨਹੀਂ ਹੈਗੀ ਇਸ ਵਾਰੀ। ਪੱਲਿਓਂ ਖਰਚਾ ਕਰਨੀ ਹੈਗਾ, ਓਨੇ ਦੀ ਟਰਾਲੀ ਡਿੱਗਦੀ ਹੈ ਮੁੱਲ ਤੇ ਓਨੇ ਦੀ ਕਹਿੰਦੇ ਬਣਵਾਈ ਲੱਗ ਜਾਂਦੀ ਹੈ ਟਰਾਲੀ ਦੀ ਹਨਾ। ਤੇ ਫਿਰ ਦੇਖਾਂਗੇ, ਹੋ ਸਕਿਆ ਸ਼ਾਮ ਨੂੰ ਕੇਕ ਕੂਕ ਦਾ ਕੀ ਬਣਦਾ ਸੀਨ, ਦੇਖਦੇ ਆਂਗੇ, ਕਿਉਂਕਿ ਆਪਾਂ ਟਾਈਮ ਨਾਲ ਹੀ ਫ੍ਰੀ ਹੋ ਜਾਂਗੇ। ਫਿਰ ਆਪਾਂ ਨਹਾ ਧੋ ਕੇ ਆਪਦਾ ਕੰਮ ਨਿਬੇੜ ਕੇ ਕੇਰਾਂ ਨਹਾ ਧੋ ਕੇ ਦੁਬਾਰੇ ਫਿਰ ਇਸ ਤੋਂ ਬਾਅਦ ਕਰਾਂਗੇ ਪਾਰਟੀ ਫਿਰ ਆਪਣੇ ਜਨਮ ਦਿਨ ਦੀ ਅੱਜ। ਲੈ ਮਿੱਤਰੋ, ਟਰਾਲੀਆਂ ਆਪਣੀਆਂ ਬਣ ਗਈਆਂ ਸਾਰੀਆਂ, ਇੱਕ ਰਹਿ ਗਈ ਜਿਹੜੀ ਆਪਾਂ ਹੁਣ ਲੈਣ ਚੱਲੇ ਆਂਗੇ। ਤੇ ਬਾਕੀ ਸਾਰੀ ਆਪਣੀ ਤੂੜੀ ਦਾ ਕੰਮ ਨਿਬੜ ਗਿਆ ਤੇ ਆਪਾਂ ਬਾਈਆਂ ਦੀ ਰੋਟੀ ਲੈ ਕੇ ਚੱਲੇ ਆਂਗੇ ਹੁਣ। ਤੇ ਬਸ ਲਾਸਟ ਆਪਣਾ ਆਹੀ ਗੇੜਾ ਗਾ ਤੇ ਉਸ ਤੋਂ ਬਾਅਦ ਸਮਾਪਤੀ ਹੈਗੀ। ਫੇਰ ਦੇਖਾਂਗੇ ਆਪਣੇ ਜਨਮਦਿਨ ਦਾ ਅੱਜ ਕੀ ਬਣਦਾਗਾ, ਕੇਕ ਕੂਕ ਦਾ ਕੀ ਬਣਦਾਗਾ। ਆਪਣੀ ਵੀਡੀਓ ਨੂੰ ਦੇਖਦੇ ਰਹੋ ਮਿੱਤਰੋ ਐਂਡ ਤੇ, ਐਂਡ ਤੇ ਐਡਵੈਂਚਰ ਹੋਣਾਗਾ ਜਿਹੜਾ ਹੋਣਾਗਾ।
ਉਹ ਜੀ ਆਹ ਕੰਮ ਦੀ ਆਪਣੀ ਹੋ ਗਈ ਸਮਾਪਤੀ ਤੇ ਆਪਾਂ ਦਾਣੇ ਜਿਹੜੇ ਨਿਕਲੇ ਆ ਮਸ਼ੀਨ ਚੋਂ, ਤੂੜੀ ਵਾਲੀ ਚੋਂ, ਤੇ ਉਹ ਵੀ ਚੱਕ ਲਏ, ਨਾਲ ਦੀ ਨਾਲ ਹੀ ਨਿਬੇੜਤਾ ਕੰਮ। ਤੇ ਬਸ ਆਪਣੀ ਆ ਲਾਸਟ ਟਰਾਲੀ ਆ, ਸਿੱਟ ਕੇ ਫੇਰ ਕਰਦੇ ਆ ਇੰਜੋਏ। ਲੈ ਮਿੱਤਰੋ, ਪਹਿਲਾਂ ਦੁਪਹਿਰੇ ਆਪਾਂ ਬਥੇਰੀ ਧੂੜ ਫੱਕ ਲਈ ਤੇ ਹੁਣ ਆਪਾਂ ਬੈਠੇ ਯਾਰਾਂ ਦੋਸਤਾਂ ਕੋਲੇ ਏਸੀ 'ਚ, ਕਿਉਂਕਿ ਦਿਨੇ ਤੁਹਾਨੂੰ ਪਤਾ ਗਰਮੀ ਕਿੰਨੀ ਸੀ ਹਨਾ, 2 ਮਿੰਟ ਨਜ਼ਾਰੇ ਵੀ ਲੈਣੇ ਚਾਹੀਦੇ ਹੈਗੇ। ਤੇ ਫੇਰ ਆਪਾਂ ਦੇਖਦੇ ਹਾਂਗੇ ਬਾਜ਼ਾਰ ਚੱਲ ਕੇ ਆਵਾਂਗੇ, ਝਨੀਰ ਚੱਲਾਂਗੇ, ਕੁਛ ਖਾ ਪੀ ਆਵਾਂਗੇ ਤੇ ਨਾਲੇ ਘਰਦਿਆਂ ਵਾਸਤੇ ਲਿਆਵਾਂਗੇ ਕੁਛ, ਜਨਮ ਦਿਨ ਦਾ ਕੋਈ ਤਾਂ ਫਾਇਦਾ ਹੋਵੇ। ਸਾਰਾ ਦਿਨ ਗਰਮੀ 'ਚ ਵੀ ਮਰੇ ਹੈਗੇ, ਪਰ ਇਸ ਵਾਰੀ ਮੈਨੂੰ ਲੱਗਦਾ ਕੇਕ ਕੱਟਣ ਦਾ ਟਾਈਮ ਨਹੀਂ ਲੱਗਣਾ। ਚੱਲ ਦੇਖਦੇ ਹਾਂ ਬਾਕੀ। ਕੈਂਚੀ ਫੜੀ।